ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਵਾਲਮੀਕ ਭਗਵਾਨ ਵਿਸ਼ਵ ਦੇ ਆਦਿ ਕਵੀ ਵਿਦਵਾਨ, ਸ਼ਬਦ ਜਿਨ੍ਹਾਂ ਦੇ ਵੇਦਾਂ ਅੰਦਰ ਕਰਨ ਜਗਤ ਕਲਿਆਣ। ਵਾਲਮੀਕ ਭਗਵਾਨ ਦੇ ਜਦ ਮੰਤਰ ਅਨਮੋਲ ਲੈ ਕੇ ਪਹੁੰਚੇ ਵਿਦਵਾਨ ਵਿਦਵਾਨਾਂ ਦੇ ਕੋਲ, ਤਦ ਧਰਤੀ ਕੁੱਲ ਕਸ਼ਮੀਰ ਦੀ ਖਿੜ ਗਈ ਵਾਂਗ ਗੁਲਾਬ, ਚਾਵਾਂ ਅੰਦਰ ਨੱਚਿਆ ਹਰ ਚਸ਼ਮੇ ਦਾ ਆਬ। ਚਾਰੇ ਤਰਫ ਸੁਗੰਧੀਆ ਮਹਿਕਣ ਲੱਗ ਪਈ ਪੌਣ, ਹਰ ਪਰਬਤੀ ਉੱਚੀ ਹੋ ਗਈ ਖੁਸ਼ੀਆਂ ਅੰਦਰ ਧੌਣ। ਬ੍ਰਹਮੰਡ ਖੀਵਾ ਹੋ ਗਿਆ ਈਸ਼ਵਰ ਦਾ ਪ੍ਰਤਾਪ, ਵਾਲਮੀਕ ਭਗਵਾਨ ਦਾ ਹਰ ਕਿਣਕਾ ਕਰਦਾ ਜਾਪ। ਅਨਮੋਲ ਖਜ਼ਾਨਾ ਭਾਰਤੀ ਮੰਤਰ ਬੇਹਿਸਾਬ, ਕਰ ਲੈ ਕੁੱਲ ਸੰਪਾਦਨਾ ਜਦ ਰਿਸ਼ੀਆਂ ਸਰਦਾ ਨਾਲ। ਕਠਨ ਤਪੱਸਿਆ ਸਾਧਨਾ ਕਰਕੇ ਨਾਲ ਪਿਆਰ, ਵਿਦਵਾਨਾਂ ਜਦ ਕਰ ਲਏ ਚਾਰੇ ਵੇਦ ਤਿਆਰ। ਹੋ ਗਏ ਵੇਦ ਤਿਆਰ ਜਹਾਂ, ਇਉਂ ਖੁਸ਼ੀਆਂ ਸਭ ਦੇ ਚਿੱਤ, ਜਿਉ ਨਵਾਂ ਅਜੂਬਾ ਹੋ ਗਿਆ ਪ੍ਰਗਟ ਦੁਨੀਆ ਵਿੱਚ। ਇਉਂ ਚਾਵਾ ਅੰਦਰ ਮੌਲ ਪਏ ਰਿਸ਼ੀ ਮੁਨੀ ਵਿਦਵਾਨ। ਜਿਉ ਮੰਜ਼ਲ ਉੱਤੇ ਪਹੁੰਚ ਚੁੱਕੇ ਖੁਸ਼ ਹੋਵਣ ਵਿਦਵਾਨ। ਦੇਵਪੁਰੀ ਤੱਕ ਪਹੁੰਚ ਗਈ ਜਾਂ ਵੇਦਾਂ ਦੀ ਕਰਨ ਸੋ, ਫਿਰ ਵਾਲਮੀਕ ਭਗਵਾਨ ਨੇ ਇਉਂ ਟਿਕਾਇਆ ਢੋ। ਇੱਧਰ ਵਿੱਚ ਕਸ਼ਮੀਰ ਦੇ ਹੋ ਗਏ ਵੇਦ ਤਿਆਰ, ਉਧਰ ਮੇਲਾ ਕੁੰਭ ਦਾ ਆ ਗਿਆ ਹਰਿਦੁਆਰ। ਰਿਸ਼ੀਆਂ ਮੁਨੀਆਂ ਬੈਠ ਕੇ ਕਰਕੇ ਸੋਚ ਵਿਚਾਰ ਕੀਤਾ ਅੰਤਮ ਫੈਸਲਾ ਸਾਰੇ ਇਸ ਪ੍ਰਕਾਰ। ਅਠਸਠ ਤੀਰਥ ਆਣ ਕੇ ਕਰਨ ਇੱਥੇ ਇਸ਼ਨਾਨ, ਆ ਗਿਆ ਮੇਲਾ ਕੁੰਭ ਦਾ ਪਿਆਰੇ ਉਸ ਸਥਾਨ। ਦੁਨੀਆ ਭਰ ਦੇ ਆਉਣਗੇ ਉਸ ਥਾਂ ਤੇ ਵਿਦਵਾਨ, ਭੇਟਾ ਕਰੀਏ ਉਹਨਾਂ ਨੂੰ ਚਾਰੇ ਵੇਦ ਮਹਾਨ। ਵਾਲਮੀਕ ਭਗਵਾਨ ਦੇ ਮੰਤਰ ਸਨ ਜੋ ਖਾਸ, ਉਸ ਕੁੱਲ ਬ੍ਰਹਿਮੰਡ ਦਾ ਬੰਦ ਸੀ ਜਿਨ੍ਹਾਂ ਵਿੱਚ ਪ੍ਰਕਾਸ਼। ਜੋ ਸੀ ਵਿਰਸਾ ਦੇਸ਼ ਦਾ ਆਦਿਵਾਸੀਆਂ ਪਾਸ, ਤੇ ਸੋਲੇ ਵਿਗਿਆਨੀਆਂ ਹਰ ਹੁਨਰ ਦੀ ਰਾਸ। ਉਹ ਚਾਰੇ ਵੇਦ ਸੁਲੱਖਣੇ ਰੱਬ ਵਿੱਚ ਰੱਖ ਕੇ ਨਾਲ ਤੁਰ ਪਏ ਹਰਿਦੁਆਰ ਨੂੰ ਆਦਿ ਪੁਰਖ ਦੇ ਲਾਲ। ਨਾਲ ਉਹਨਾਂ ਦੇ ਭਗਤ ਜਨ ਤੁਰ ਪਏ ਸ਼ਰਧਾਵਾਨ, ਉਦਮ ਬਖਸ਼ੇ ਜਿਨ੍ਹਾਂ ਨੂੰ ਸ੍ਰੀ ਵਾਲਮੀਕ ਭਗਵਾਨ।
ਕਰ ਅਰਦਾਸਾ ਸਿਮਰ ਕੇ ਆਦਿ ਪੁਰਖ ਦਾ ਨਾਮ, ਚੌ ਵੇਦਾਂ ਨੂੰ ਰੱਖ ਰਥ ਵਿੱਚ ਰੱਖ ਕੇ ਹਿਰਦਿਓ ਕਰ ਪ੍ਰਣਾਮ। ਸੰਗਤ ਹਰਿਦੁਆਰ ਨੂੰ ਤੁਰ ਪਈ ਇਸ ਪ੍ਰਕਾਰ, ਤੁਰਦੀ ਜਿਵੇਂ ਪਿਆਰਿਓ ਸ਼ਬਦਾਂ ਨਾਲ ਵਿਚਾਰ। ਪੰਧ ਮੁਕਾਈ ਜਾ ਰਹੇ ਆਦਿ ਪੁਰਖ ਦੇ ਵੀਰ, ਚੜ੍ਹ ਕੇ ਹਰਿਦੁਆਰ ਦੀ ਹਿਰਦੇ ਵਿੱਚ ਤਸਵੀਰ। ਨਾ ਥਕੇਵਾਂ ਨਾ ਨੀਂਦਰਾ, ਦਿਲ ਵਿੱਚ ਇੰਨੇ ਚਾਅ, ਮੰਜ਼ਲ ਮੁੱਠੀਆਂ ਭਰ ਰਹੀ ਤੁਰੇ ਜਾਣ ਉੱਲਿਆ। ਜਿੱਥੇ ਪੈਂਦੀ ਰਾਤ ਹੈ ਉੱਥੇ ਕਰਨ ਮੁਕਾਮ, ਅਤੁੱਟ ਭੰਡਾਰੇ ਸੰਗਤਾਂ ਲੈ ਆਵਣ ਉਸੇ ਧਾਮ। ਭਜਨ ਕਰਦਿਆਂ ਭਗਤ ਜਨ ਕੱਢਦੇ ਰਾਤ ਉਸ ਥਾਂ ਰਾਤ, ਭੋਜਨ ਛਕ ਕੇ ਫਿਰ ਤੁਰ ਪੈਂਦੇ ਹੁੰਦੀ ਜਦ ਪ੍ਰਭਾਤ। ਦਿਲ ਵਿੱਚ ਮੇਲਾ ਕੁੰਭ ਦਾ, ਰਥ ਵਿੱਚ ਚਾਰੇ ਵੇਦ। ਜੁਗਾਂ ਜੁਗਾਂ ਤੱਕ ਜਿਨ੍ਹਾਂ ਤੋਂ ਦੁਨੀਆ ਲੈਂਦੀ ਸੇਧ, ਵਿਰਸਾ ਭਾਰਤ ਵਰਸ਼ ਦਾ ਇਹ ਹਨ ਵੇਦ ਮਹਾਨ। ਰਚਨਾ ਕੀਤੀ ਜਿਨ੍ਹਾਂ ਦੀ ਗੁਰੂ ਵਾਲਮੀਕ ਭਗਵਾਨ। ਖਬਰਾਂ ਹਰਿਦੁਆਰ ਦੇ ਪਹੁੰਚ ਗਿਆ ਅਸਥਾਨ, ਆ ਰਹੇ ਕਸ਼ਮੀਰ ਤੋਂ ਰਿਸ਼ੀ ਮੁਨੀ ਵਿਦਵਾਨ। ਆਦਿ ਸਮੇਂ ਜੋ ਮੰਤਰ ਕਹਿ ਗਏ ਵਾਲਮੀਕ ਭਗਵਾਨ, ਜਿਨ੍ਹਾਂ ਅੰਦਰ ਬੰਦ ਹੈ ਸ੍ਰਿਸ਼ਟੀ ਦਾ ਵਿਗਿਆਨ। ਕਰਦੇ ਰਹੇ ਵਿਚਾਰ ਜੋ ਆਦਿ ਪੁਰਖ ਅੰਗ ਪਾਲ, ਪੂਜਦਿਆਂ ਪੱਤਰਾ ਲਾ ਲੈ ਛਾਤੀ ਨਾਲ। ਵਿਦਵਾਨਾਂ ਅਤੇ ਲਖਾਰੀਆਂ ਘਾਲੀ ਐਸੀ ਘਾਲ, ਜਿਸ ਦੀ ਅੰਦਰ ਜੱਗ ਦੇ ਮਿਲਦੀ ਨਹੀਂ ਮਿਸਾਲ। ਵਾਲਮੀਕ ਭਗਵਾਨ ਦੇ ਇਹ ਨੇ ਸੁੱਚੇ ਲਾਲ, ਆਦਿ ਸਮੇਂ ਦਾ ਜਿਨ੍ਹਾਂ ਨੇ ਵਿਰਸਾ ਲਿਆ ਸੰਭਾਲ। ਜੋ ਆਏ ਮੇਲੇ ਕੁੰਭ ਦੇ ਸਾਧੂ ਦੁਨੀਆਦਾਰ, ਕਰਨ ਸਵਾਗਤ ਉਹਨਾਂ ਦਾ ਤੁਰ ਪਏ ਸੁਣਦਿਆਂ ਸਾਰ। ਨਰਸਿੰਗੇ ਸੈਣੇ ਢੋਲਕੀ ਨਾਗਫਣੀ ਘੜਿਆਲ, ਗੀਤ ਗਾਉਣ ਭਗਵਾਨ ਦੇ ਪ੍ਰੇਮੀ ਸ਼ਰਧਾ ਨਾਲ। ਅੱਗੇ ਝੰਡਾ ਲਾਲ ਸੀ ਆਦਿ ਸਮੇਂ ਦੀ ਸ਼ਾਨ, ਜਿਸ ਦੇ ਉੱਪਰ ਚਮਕਦਾ ਤੀਰ ਕਮਾਨ ਨਿਸ਼ਾਨ। ਜੈਕਾਰਾ ਜਦ ਭਗਵਾਨ ਦਾ ਲਾਉਂਦੇ ਭਗਤ ਮਹਾਨ, ਤਦ ਉਹ ਗੂੰਜਾ ਈਸ਼ਵਰੀ ਪਹੁੰਚਣ ਵਿੱਚ ਅਸਮਾਨ। ਭਗਤ ਮਿਲੇ ਜਦ ਭਗਤਾਂ ਤਾਈਂ ਈਸ਼ਵਰ ਦਾ ਪ੍ਰਤਾਪ, ਹਰ ਕਿਣਕਾ ਕਰਦਾ ਜਾਪਿਆ ਸ਼੍ਰੀ ਵਾਲਮੀਕ ਦਾ ਜਾਪ। ਵਿਦਵਾਨ ਮਿਲੇ ਵਿਦਵਾਨਾਂ ਦੇ ਸੰਗ ਖੁਸ਼ੀ ਹੋਈ ਅਸਮੇਧ। ਸਾਗਰ ਦੇ ਦੋ ਕੰਢੇ ਮਿਲ ਗਏ, ਪੁਲ ਬਣ ਗਏ ਸੀ ਵੇਦ। ਜੁੜੀਆਂ ਜਿਨ੍ਹਾਂ ਸੰਗਤਾਂ ਸ਼ਰਧਾ ਨਾਲ ਤਮਾਮ, ਝੁਕ ਝੁਕ ਕਰਦੇ ਹਿਰਦਿਓ ਵੇਦਾਂ ਨੂੰ ਪ੍ਰਣਾਮ।
ਹੀਰਿਆ ਜੜਿਆ ਰਥ ਸੀ, ਜਿਸ ਵਿੱਚ ਵੇਦ ਮਹਾਨ, ਵੇਦਾਂ ਅੰਦਰ ਬੰਦ ਸੀ ਧਰਮ ਨੀਤੀ ਵਿਗਿਆਨ। ਰਲ ਕੇ ਸੰਗਤਾਂ ਪਹੁੰਚਿਆ ਸਭੇ ਹਰਿਦੁਆਰ, ਰੱਖਿਆ ਆਦਰ ਰਮਾਇਣ ਦਾ ਪਾਠ ਜਾਂਦਿਆਂ ਸਾਰ। ਪਾਠੀ ਕਰਦੇ ਪਾਠ ਜਾਂ ਰਾਗਾਂ ਦੇ ਅਨੁਸਾਰ, ਸੁਣ ਸੁਣ ਪਾਠ ਰਮਾਇਣ ਦਾ ਝੂਮ ਰਿਹਾ ਸੰਸਾਰ। ਦੂਜੇ ਪਾਸੇ ਰਿਸ਼ੀਆਂ ਮੁਨੀਆਂ ਲੈ ਕੇ ਕਮਰਾ ਖਾਸ, ਚੌਂ ਵੇਦਾਂ ਦਾ ਉਸ ਦੇ ਅੰਦਰ ਕਰ ਦਿੱਤਾ ਪ੍ਰਕਾਸ਼। ਪਹੁੰਚੇ ਹਰਿਦੁਆਰ ਜੋ ਕੁੰਭ ਦਾ ਕਰਨ ਇਸ਼ਨਾਨ, ਸਾਧੂ ਰਾਜੇ ਰਾਣੀਆਂ ਨਿਰਧਨ ਤੇ ਧਨਵਾਨ। ਆਏ ਤਪਸਵੀ ਮਹਰਸ਼ੀ ਵਿਦਵਾਨ ਗੁਣਵਾਨ, ਜਿਨ੍ਹਾਂ ਇਸ ਸੰਸਾਰ ਨੂੰ ਵਿਦਿਆ ਕੀਤੀ ਦਾਨ। ਵੇਦਾਂ ਦੇ ਦੀਦਾਰ ਜਾਂ ਕੀਤੀ ਹੋ ਸਨਮੁਖ, ਤਨ ਮਨ ਸੀਤਲ ਹੋ ਗਿਆ ਲੈ ਗਈ ਦਿਲ ਦੀ ਭੁੱਖ। ਪਾਠੀ ਕਰਦੇ ਪਾਠ ਜਾਂ ਵੇਦ ਮੰਤਰੀ ਜਾਪ, ਏਦਾਂ ਜਾਪੇ ਸ਼੍ਰੀ ਵਾਲਮੀਕ ਜਿਉਂ ਬੋਲ ਰਹੇ ਨੇ ਆਪ। ਮੰਤਰ ਸੁਣ ਸੁਣ ਈਸ਼ਵਰੀ ਝੜਦੇ ਜਾਂਦੇ ਦੁੱਖ, ਢੀਂਗਰ ਹੋਏ ਹਰਿਆਵਲੇ ਝੂਮਣ ਲੱਗ ਪਏ ਰੁੱਖ। ਪਾਠਾ ਚੋਂ ਲੈ ਮਸਤੀਆ ਜਿੱਧਰ ਗਈ ਹਵਾ, ਕੰਡਿਆਂ ਚੋਂ ਫੁੱਲ ਫੁੱਟ ਪਏ ਕੁਦਰਤ ਪਈ ਦਸਿਆ। ਉਧਰ ਆਦਰ ਰਮਾਇਣ ਦਾ ਭੋਗ ਪੈਂਦਿਆਂ ਸਾਰ, ਦੇਵਪੁਰੀ ਚੋਂ ਆਰਤੀਆਂ ਦੀ ਗੂੰਜ ਪਈ ਕੁੰਭਕਾਰ। ਰਿਸ਼ੀਆਂ ਮੁਨੀਆਂ ਜੱਗ ਦਾ ਕੀਤਾ ਜਾ ਫਰਮਾਨ, ਹਵਨ ਸਮੱਗਰੀ ਲੈ ਕੇ ਪਹੁੰਚੇ ਸ਼ਰਧਾਵਾਨ। ਸੰਤ ਜਨਾਂ ਲਈ ਸਬਜ਼ ਲਾਚੀਆਂ ਕੇਸਰ ਅਤੇ ਬਦਾਮ, ਮਹਾ ਜੱਗ ਲਈ ਖੁੱਲਿਆ ਰਸਤਾ ਲਈ ਆਉਂਦੇ ਵਰਿਆਮ। ਮਹਾਂਪੁਰਸ਼ਾਂ ਤੋਂ ਲੈਣ ਲਈ ਮਨ ਇੱਛੇ ਵਰਦਾਨ, ਹੱਥੀਂ ਸੇਵਾ ਕਰ ਰਹੇ ਰਾਜੇ ਸ਼ਰਧਾਵਾਨ। ਬਾਰੀ ਸਾਲੀ ਕੁੰਭ ਦਾ ਮੇਲਾ ਆਏ ਮਹਾਨ, ਦੁਨੀਆ ਤੀਰਥ ਇਸ ਦਾ ਕਰਦੀ ਹੈ ਇਸ਼ਨਾਨ। ਇਸ ਤੀਰਥ ਨੂੰ ਵਰ ਬਖਸ਼ੇ ਸ਼੍ਰੀ ਵਾਲਮੀਕ ਭਗਵਾਨ। ਇਸ ਤੀਰਥ ਦਾ ਕਣ ਕਣ ਕਰਦਾ ਦੁਖੀਆ ਦੀ ਕਲਿਆਣ। ਜੱਗ ਸੰਪੂਰਨ ਹੋ ਗਿਆ ਸਾਧੂ ਦੁਨੀਆਦਾਰ। ਪਹੁੰਚੇ ਮੇਲੇ ਕੁੰਭ ਦੇ ਜੋ ਸਨ ਹਰਿਦੁਆਰ, ਵੇਦਾਂ ਦੇ ਦੀਦਾਰ ਕਰ ਐਸੇ ਹੋਏ ਮੁਖ ਮੂਰ। ਦਿਲ ਦਾ ਚਮਕਣ ਲੱਗ ਪਿਆ ਚਿਹਰਿਆਂ ਉੱਤੋਂ ਨੂਰ। ਮਿਟ ਗਈ ਅੰਧ ਵਿਸ਼ਵਾਸਤਾ ਰੌਸ਼ਨ ਹੋਏ ਖਿਆਲ, ਮਨ ਮੰਦਰ ਵਿੱਚ ਗਿਆਨ ਦੀ ਐਸੀ ਜਗੀ ਮਸਾਲ। ਵਿਦਵਾਨ ਗ੍ਰਹਿਸਤੀ ਸੰਤ ਜਨ ਬਾਦਸ਼ਾਹ ਅੰਗਪਾਲ, ਵੇਦਾਂ ਦੀ ਪ੍ਰਦਖਣਾ ਕਰਦੇ ਸ਼ਰਧਾ ਨਾਲ। ਕੁੰਭ ਤੋਂ ਪਰਤੇ ਘਰਾਂ ਨੂੰ ਜੋ ਸਾਧੂ ਵਿਦਵਾਨ, ਘਰ ਘਰ ਦੱਸੀ ਉਹਨਾਂ ਨੇ ਜਾ ਵੇਦਾਂ ਦੀ ਸ਼ਾਨ।
ਸੰਗਤਾਂ ਦੇਖੇ ਤੀਰਥ ਉੱਤੇ ਜਦੋਂ ਵੇਦ ਅਨਮੋਲ। ਵੇਦਾਂ ਦੀ ਫਿਰ ਸ਼ਾਨ ਦੇ ਘਰ ਘਰ ਵੱਜ ਗਏ ਢੋਲ। ਧੰਨ ਉਹ ਰਿਸ਼ੀ ਮਹਾਤਮਾ, ਧੰਨ ਸਾਧੂ ਵਿਦਵਾਨ, ਆਦਿ ਪੁਰਖ ਦੇ ਮੰਤਰਾ ਜਿਨ੍ਹਾਂ ਕੀਤੇ ਸਾਮ ਮਹਾਨ। ਕਰ ਲੈ ਬਚਨ ਬਿਲਾਸ ਜੋ ਵਾਲਮੀਕ ਭਗਵਾਨ, ਮੰਤਰ ਬਣ ਗਏ ਉਹ ਹੀ ਚਾਰੇ ਵੇਦ ਮਹਾਨ। ਕਰਦੇ ਰਹੇ ਪ੍ਰਵਚਨ ਜੋ ਸੀ ਵਾਲਮੀਕ ਭਗਵਾਨ। ਬਣ ਗਏ ਵਿਰਸਾ ਭਾਰਤ ਦਾ, ਭਾਰਤ ਦੀ ਪਹਿਚਾਣ। ਆਦਿ ਕਵੀ ਦੀਆਂ ਬਖਸ਼ਿਸ਼ਾਂ ਇਹ ਰਹਿਮਤ ਹੈ ਖਾਸ, ਜਿਸ ਭਾਰਤ ਨੂੰ ਜਿਸ ਬਖਸ਼ਿਆ ਵੇਦਾਂ ਦਾ ਇਤਿਹਾਸ। ਸ਼ਬਦਾਂ ਅੰਦਰ ਗਿਆਨ ਦੇ ਜਿਸ ਨੇ ਬਖਸ਼ੇ ਜਾਮ, ਪੂਰਨ ਉਸ ਭਗਵਾਨ ਨੂੰ ਕੋਟ ਕੋਟ ਪ੍ਰਣਾਮ। ਦੋਹਰਾ। ਚਾਰੇ ਵੇਦ ਜਿਨ੍ਹਾਂ ਨੂੰ ਦੁਨੀਆ ਕਰਦੀ ਅੱਜ ਪ੍ਰਣਾਮ, ਵਿਦਵਾਨਾਂ ਨੇ ਇਕੱਠੇ ਕੀਤੇ ਆਦਿ ਕਵੀ ਦੇ ਕੁਲ ਇਲਹਾਮ। ਵਾਲਮੀਕ ਭਗਵਾਨ ਦੀ ਬਖਸ਼ਿਸ਼ ਹੁੰਦਿਆਂ ਸਾਰ ਹੋ ਗਏ ਚਾਰੇ ਵੇਦ ਜਾਂ ਪ੍ਰਗਟ ਵਿੱਚ ਸੰਸਾਰ। ਵੇਦਾਂ ਤੋਂ ਫਿਰ ਹੋਰ ਵੇਦ ਵਿਦਵਾਨਾਂ ਲੋੜ ਅਨੁਸਾਰ, ਲਿਖ ਲਿਖ ਹੱਥੀਂ ਆਪਣੀ ਕਰ ਲੈ ਵੇਦ ਤਿਆਰ। ਆਦਿ ਪੁਰਖ ਦੀਆਂ ਰਹਿਮਤਾਂ ਤੁਠਾ ਪਾਲਣਹਾਰ, ਘਰ ਘਰ ਅੰਦਰ ਹੋ ਗਿਆ ਵੇਦਾਂ ਦਾ ਪ੍ਰਚਾਰ। ਤਦ ਸੂਰਜ ਬਣ ਕੇ ਚਮਕਿਆ ਵੇਦਾਂ ਦਾ ਪ੍ਰਤਾਪ, ਤਦ ਬ੍ਰਹਿਮੰਡ ਭੇਦ ਅਗੰਮ ਦੇ ਦੱਸਣ ਲੱਗ ਪਿਆ ਆਪ। ਧਰਤੀ ਹੇਠ ਭੰਡਾਰ ਜੋ ਨਜ਼ਰੀ ਆਏ ਪ੍ਰਤੱਖ, ਬਖਸ਼ੀ ਵੇਦਾਂ ਜੱਗ ਨੂੰ ਐਸੀ ਤੀਜੀ ਅੱਖ। ਲੋਹਾ ਪਿੱਤਲ ਚਾਂਦੀ ਸੋਨਾ ਜੋ ਬਖਸ਼ੇ ਭਗਵਾਨ, ਧਰਤੀਓਂ ਕੱਢੇ ਖੋਜਿਆ ਵੇਦਾਂ ਬਖਸ਼ਿਆ ਗਿਆਨ। ਵੇਦਾਂ ਵਿੱਚੋਂ ਹਾਸਲ ਕਰਕੇ ਵਿਦਿਆ ਇਹ ਸੰਸਾਰ, ਪੱਥਰਾਂ ਵਿੱਚੋਂ ਕੱਢ ਲਏ ਸਨ ਹੀਰੇ ਲਾਲ ਜਵਾਹਰ। ਵੇਦਾਂ ਭਾਰਤ ਵਰਸ਼ ਦੀ ਕੀਤੀ ਸੂਰਜ ਬੇਦਾਰ, ਕੱਢੇ ਮੋਤੀ ਸਾਗਰੋਂ ਤੇਲਾਂ ਦੇ ਭੰਡਾਰ। ਵੇਦਾਂ ਦੀ ਹਰ ਪੰਕਤੀ ਪੜ੍ਹ ਕੇ ਨਾਲ ਪਿਆਰ, ਆਦਿਵਾਸੀਆ ਉੱਡਣ ਖਟੋਲੇ ਹੱਥੀਂ ਕਰ ਲੈ ਤਿਆਰ। ਵੇਦਾਂ ਚੋਂ ਪ੍ਰਕਾਸ਼ ਮਿਲ ਗਿਆ ਕਰਕੇ ਦਿਲੋਂ ਉਪਾਅ, ਮੇਘ ਬਾਣ ਤੇ ਅਗਨ ਬਾਣ ਜਿਹੇ ਸ਼ਸਤਰ ਲਏ ਬਣਾ। ਵੇਦਾਂ ਚਾੜੇ ਗਿਆਨ ਦੇ ਜਦ ਹਿੰਦੀਆਂ ਦੇ ਰੰਗ, ਦੇਖ ਦੇਖ ਭਾਰਤੀ ਸਭਿਅਤਾ ਦੁਨੀਆ ਰਹਿ ਗਈ ਦੰਗ। ਰਿਸ਼ੀ ਮੁਨੀ ਜੋਗ ਦੇ ਐਸੇ ਦੱਸੇ ਜੋਗ, ਜੋਗ ਸਾਧਨਾ ਨਾਲ ਹੀ ਰਹਿੰਦੇ ਜਿਸਮ ਅਰੋਗ।
ਘਰ ਘਰ ਪੂਜਾ ਧਰਮ ਦੀ, ਪੂਜਾ ਦੇ ਸਥਾਨ ਕੇਵਲ ਦੇਵਤਾ ਦੇਸ਼ ਦਾ ਸ਼੍ਰੀ ਵਾਲਮੀਕ ਭਗਵਾਨ, ਜੋ ਹੈ ਕਰਤਾ ਵਿਸ਼ਵ ਦਾ ਆਦਿ ਪੁਰਖ ਮਹਾਰਾਜ। ਆਦਿ ਆਦਿਵਾਸੀਆਂ ਦੇ ਸਿਰ ਧਰਿਆ ਜਿਸ ਸਭਿਅਤਾ ਦਾ ਤਾਜ, ਲੈ ਕੇ ਰੌਸ਼ਨੀ ਬਾਰਾ ਕੁੱਲ ਸਾਰਾ ਕੁੱਲ ਸੰਸਾਰ। ਚੰਨ ਸੂਰਜ ਤੱਕ ਪਹੁੰਚਿਆ ਦੁਨੀਆ ਦਾ ਕਿਰਦਾਰ। ਇਹ ਵੇਦਾਂ ਦੀਆਂ ਬਰਕਤਾਂ, ਵੇਦਾਂ ਦਾ ਹੈ ਗਿਆਨ, ਜਿਸ ਦਾ ਸਦਕਾ ਛਾ ਰਿਹਾ ਅੰਬਰਾਂ ਨੂੰ ਇਨਸਾਨ। ਜਿਸ ਨੇ ਕੀਤਾ ਪੁਰਸ਼ ਨੂੰ ਅੱਜ ਇਤਨਾ ਸ਼ਕਤੀਵਾਨ, ਉਹ ਇੱਕੋ ਜੋਤ ਅਗੰਮ ਦੀ ਗੁਰੂ ਵਾਲਮੀਕ ਭਗਵਾਨ। ਬਖਸ਼ੇ ਆਦਰ ਮੈਨੇ ਜਦ ਸੁੱਚੇ ਧਰਮ ਵਿਚਾਰ, ਸੋਨੇ ਵਾਂਗਰ ਚਮਕਿਆ ਜਦ ਭਾਰਤ ਵਿੱਚ ਸੰਸਾਰ। ਘਰ ਘਰ ਲਾਲ ਜਵਾਰ ਸਨ ਸੋਨੇ ਦੇ ਅੰਗਾਰ। ਸੋਨ ਚਿੜੀ ਤਦ ਹਿੰਦ ਦੀ ਕਹਿਣ ਲੱਗਾ ਸੰਸਾਰ, ਵਿਦਿਆ ਦੇ ਵਿਦਿਆਲਿਆ ਬਖਸ਼ਿਆ ਇੰਨਾ ਗਿਆਨ। ਸੰਸਕ੍ਰਿਤ ਦੀ ਵਿਦਿਆ ਦੇ ਫਿਰ ਘਰ ਘਰ ਚਮਕੇ ਭਾਣ, ਘਰ ਘਰ ਹਾਥੀ ਝੂਲਦੇ ਦੇਖ ਦੇਖ ਵਰਿਆਮ। ਦੁਨੀਆ ਭਾਰਤ ਵਰਸ਼ ਨੂੰ ਕਰਨ ਲੱਗੀ ਪ੍ਰਣਾਮ। ਜਦ ਇਹ ਸੁਣਿਆ ਆਰੀਆ ਭਾਰਤ ਦਾ ਇਕਬਾਲ, ਦਿਲ ਵਿੱਚ ਭੁੱਖਾ ਜਾਗਿਆ, ਬਣ ਗਿਆ ਲੋਭ ਚੰਡਾਲ। ਆਰੀਏ ਤੁਰੇ ਈਰਾਨ ਤੋਂ ਫੌਜਾਂ ਸ਼ਸਤਰ ਨਾਲ, ਕਿਸੇ ਨਾ ਅੱਗਾ ਰੋਕਿਆ, ਕਿਸੇ ਨਾ ਝੱਲੀ ਝਾਲ। ਆ ਗਏ ਛਾਲਾਂ ਮਾਰਦੇ ਆਰੀਏ ਮਰਦ ਜਵਾਨ, ਹੇਠਾਂ ਘੋੜੇ ਚੋਣਵੇਂ ਕੁੱਲ ਫੌਜੀ ਬਲਵਾਨ। ਸ਼ਬਦਾਂ ਵਿੱਚ ਕ੍ਰੋਧ ਦਾ, ਅੱਖੀਂ ਚਮਕੈ ਨੂਰ, ਲੁੱਟਣ ਦੇ ਲਈ ਦੇਸ਼ ਭਾਰਤੀ ਹਿਰਦਿਆਂ ਵਿੱਚ ਸਰੂਰ। ਜੰਗਲ ਪਰਬਤ ਚੀਰਦੇ ਆਉਣ ਚੁੱਕੀ ਤੜਥੱਲ, ਸਿੱਧੇ ਆ ਗਏ ਆਰੀਏ ਸਿੰਧ ਘਾਟੀ ਦੇ ਵੱਲ। ਕਬਜ਼ਾ ਕਰਕੇ ਸਿੰਧ ਘਾਟੀ ਤੇ ਕਰਕੇ ਜ਼ੁਲਮ ਅਥਾਹ, ਮਾਰ ਮਾਰ ਕੇ ਆਦਿਵਾਸੀਏ ਕਰ ਲਏ ਪੱਧਰੇ ਰਾਹ। ਕਬਜ਼ੇ ਦੀ ਭੁੱਖ ਜ਼ੁਲਮ ਦੇ ਜਿਹੇ ਵਧਾਏ ਪੇਟ, ਸਾਰਾ ਭਾਰਤ ਸਾਰਾ ਆਰੀਆ ਕਰ ਲਿਆ ਕਬਜ਼ੇ ਹੇਠ। ਅੱਗੋਂ ਕਿਵੇਂ ਵਾਪਰੀ ਆਦਿਵਾਸੀਆਂ ਨਾਲ, ਦੱਸਦੇ ਪਏ ਇਤਿਹਾਸ ਨੇ ਲਹੂ ਵਿੱਚ ਰੰਗੇ ਹਾਲ। ਜਾਣਨ ਬੁੱਧੀ ਜੀਵੀਏ ਜਾਣਨ ਕੁਲ ਵਿਦਵਾਨ, ਜ਼ਖਮੀ ਹੋਏ ਕਿਸ ਤਰ੍ਹਾਂ ਸਾਡੇ ਕੁੱਲ ਅਰਮਾਨ। ਦਾਸ ਤਾਂ ਕੇਵਲ ਲਿਖ ਰਿਹਾ ਸਤਿਗੁਰ ਦਾ ਇਤਿਹਾਸ, ਜਿਸ ਨੇ ਬਖਸ਼ੀ ਦਾਸ ਨੂੰ ਇਹ ਕਵਿਤਾ ਦੀ ਰਾਸ। ਧੰਨ ਧੰਨ ਸਤਿਗੁਰੂ ਗਿਆਨਨਾਥ ਕਲਯੁਗ ਦੇ ਅਵਤਾਰ, ਜਿਸ ਦੀ ਚਮਕੈ ਪੂਰਨਾ ਜੋਤੀ ਵਿੱਚ ਸੰਸਾਰ।